ਸੁਲਤਾਨ ਸਾਹਿਬ ਨੂੰ ਜਾ ਕੇ ਘੇਰ ਲਿਆ, ਜਾਂ ਗੁਰੂ ਨਾਨਕ ਸਾਹਿਬ ਨੂੰ ਛੱਡ ਦੇ, ਨਹੀਂ ਤੇ ਤੇਰਾ ਤਖਤ ਨਹੀਂ।
ਹੌਸਲਾ ਅਫਜ਼ਾਈ ਕਰਦੇ ਹਾਂ। 12:15 ਵਜੇ ਤੱਕ ਗਿਆਨੀ ਜੀ ਕਥਾ ਵਿਚਾਰ ਕਰਨਗੇ। ਉਪਰੰਤ ਇੱਕ ਸ਼ਬਦ ਦੀ ਹਾਜ਼ਰੀ ਤੁਸੀਂ ਭਰੋਗੇ, ਨਾਲ ਆਨੰਦ ਸਾਹਿਬ ਜੀ ਦਾ ਪਾਠ। ਆਪਣੇ ਵਿਚਾਰ ਆਰੰਭ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ।
ਬਣਦਾ ਹੈ। ਸੋ ਇਸ ਕਰਕੇ ਮੈਂ ਉਹਦੀ ਇਹ ਗੱਲ ਮੰਨ ਲਈ। ਮੈਨੂੰ ਇਹਨਾਂ ਇਹ ਵੀ ਕਿਹਾ ਕਿ ਸਾਨੂੰ ਭਾਵੇਂ ਭੇਟਾ ਨਾ ਵੀ ਦਿਓ, ਸਾਨੂੰ ਸੰਗਤ ਦੇ ਦਰਸ਼ਨ ਕਰਵਾ ਦਿਓ। ਸੋ ਇਹ ਗੱਲ ਨਹੀਂ ਹੈ, ਇਹ ਗੱਲ ਵੱਖਰੀ ਹੈ, ਪਰ ਤੁਸੀਂ ਕੀਰਤਨ ਦੀ ਦਾਤ ਮਹਾਰਾਜ ਨੇ ਤੁਹਾਨੂੰ ਦਿੱਤੀ ਹੈ, ਗੁਰੂ ਮਹਾਰਾਜ ਕਿਰਪਾ ਕਰਨ। ਇਹ ਵੀ ਇੱਕ ਮੁਹਾਰਤ ਹੈ, ਬੜੀ ਵਿੱਦਿਆ ਹੈ, ਇਹ ਲੈਣੀ ਪੈਂਦੀ ਹੈ ਔਰ ਇਹਨੂੰ ਲਓ ਔਰ ਸੰਗਤਾਂ ਨੂੰ ਗੁਰੂ ਚਰਨਾਂ ਦੇ ਨਾਲ ਸੋਹਣੇ ਤਰੀਕੇ ਨਾਲ, ਕਿਉਂਕਿ ਸੰਗੀਤ ਹੈ, ਸੰਗੀਤ ਦੀ ਵਿੱਦਿਆ ਬਹੁਤ ਉੱਤਮ ਵਿੱਦਿਆ ਹੈ, ਇਹ ਕਰਮਾਂ ਨਾਲ ਮਿਲਦੀ ਹੈ।
ਪੁਰਖ ਨਿਰਭਉ ਨਿਰਵੈਰ ਅਕਾਲ ਵਾਹਿਗੁਰੂ। ਪਰਮ ਸਨਮਾਨਯੋਗ ਗੁਰੂ ਖਾਲਸਾ ਸਾਧ ਸੰਗਤ ਜੀ ਦੇ ਅੰਦਰ ਪ੍ਰਕਾਸ਼ਮਾਨ ਕਰਕੇ ਫਤਿਹ ਬੁਲਾਓ। ਦਰਦ ਉਹਨਾਂ ਦੇ ਮਨ ਦਾ ਇਹ ਸੀ ਕਿ ਖਾਸ ਤੌਰ ਤੇ ਜਿਸ ਦੇ ਨਾਲ ਰਾਮਗੜ੍ਹੀਆ ਸ਼ਬਦ ਜੁੜਿਆ ਹੋਇਆ ਹੈ, ਇਸ ਦਾ ਇਤਿਹਾਸ ਖਾਲਸਾ ਪੰਥ ਦੇ ਇਤਿਹਾਸ ਵਿੱਚ ਜਦੋਂ ਇਹਨਾਂ ਮੀਡੀਆ ਵਰਕਰਾਂ ਦੇ ਰਾਹੀਂ ਕਿਤੇ ਕਿਤੇ ਸੁਣੀਦਾ ਤੇ ਗੁੱਸਾ ਜਿਹਾ ਆਈ ਜਾਂਦਾ ਕਿ ਇਹ ਕੀ ਕਈ ਕੁਛ ਬੋਲਦੇ ਨੇ। ਤੋ ਮੈਂ ਇਸ ਮੌਕੇ ਤੇ ਕਹਿਣ ਲੱਗੇ, ਕੋਈ ਪੇਸ਼ਕਾਰੀ ਖਾਸ ਕਰਕੇ ਸਾਨੂੰ ਸੁਣਾਓ। ਚੰਦ ਮਿੰਟਾਂ ਦੇ ਵਿੱਚ ਮੈਂ ਯਤਨ ਕਰਾਂਗਾ। ਸਕਦੇ ਹਾਂ ਨਾ, ਉਹ ਰਾਮਗੜ੍ਹੀਆ ਕੌਮ ਹੈ ਜਿਸ ਨੂੰ ਬੜੇ ਕਮਜ਼ੋਰ ਢੰਗ ਦੇ ਨਾਲ ਪੇਸ਼ ਕੀਤਾ ਜਾਂਦਾ ਹੈ। ਤੇ ਮੇਰਾ ਸ਼ੀਰਸ਼ਕ ਹੈ ਆਪ ਜੀ ਦੇ ਸਮਕਸ਼ ਵਿਚਾਰ ਕਥਾ ਦਾ, ਸ਼੍ਰੀਮਾਨ ਭਾਈ ਲਾਲੋ ਜੀ ਤੋਂ ਲੈ ਕੇ ਹਰ ਗੁਰੂ ਸਾਹਿਬ ਦੇ ਨਾਲ ਕਿੰਨਾ ਯੋਗਦਾਨ ਹੈ। ਭਾਈ ਬਾਲੇ ਬਾਰੇ ਮੇਰੇ ਕੋਲ ਕੋਈ ਜਾਣਕਾਰੀ ਨਹੀਂ ਇਸ ਪੋਥੀ ਦੇ ਵਰਕਾਰ, ਮਗਰ ਪੰਜ ਉਹਨਾਂ ਵਿੱਚ ਇੱਕ ਅਜਿੱਤਾ ਰੰਧਾਵਾ ਸੀ। ਇਹਨਾਂ ਪੰਜਾਂ ਦੀ ਪੰਚਾਇਤ ਨੇ ਪੰਜਾਬ ਨੂੰ ਬਚਾਉਣ ਵਾਸਤੇ, ਉਸ ਵਕਤ ਦੇ ਜ਼ਾਲਮ ਨੂੰ ਠੱਲ, ਜ਼ੁਲਮ ਤੇ ਜ਼ਾਲਮ ਨੂੰ ਠੱਲ ਪਾਉਣ ਵਾਸਤੇ ਭਾਈ ਲਾਲੋ ਤੋਂ ਵਿਸ਼ੇਸ਼ ਮਸ਼ਵਰੇ ਲਏ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਬਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦਾ ਪਵਿੱਤਰ ਪ੍ਰਕਾਸ਼ ਉਤਸਵ ਅਤੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਜਨਮ ਦਿਹਾੜਾ ਗੁਰਦੁਆਰਾ ਰਾਮਗੜ੍ਹੀਆ ਸਭਾ ਵਿਖੇ ਰਾਮਗੜ੍ਹੀਆ ਸਭਾ ਦੇ ਸਹਿਯੋਗ ਤੇ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਬੜੇ ਸ਼ਰਧਾ ਪਿਆਰ ਦੇ ਨਾਲ ਮਨਾਇਆ ਜਾ ਰਿਹਾ ਹੈ। ਜਿੱਥੇ ਗੁਰੂ ਅਮਰਦਾਸ ਜੀ ਮਹਾਰਾਜ ਨੇ ਸਿੱਖ ਧਰਮ ਦੇ ਵਿੱਚ ਇੱਕ ਵਿਸ਼ੇਸ਼ ਯੋਗਦਾਨ ਦਿੱਤਾ, ਸੰਗਤਾਂ ਨੂੰ ਚਾਨਣ ਮੁਨਾਰੇ ਦੀ ਤਰ੍ਹਾਂ ਕੰਮ ਕੀਤਾ, ਉੱਥੇ ਹੀ ਉਹਨਾਂ ਤੋਂ ਬਾਅਦ ਸਿੱਖ ਇਤਿਹਾਸ ਦੇ ਵਿੱਚ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਇੱਕ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਦੀ ਸੂਰਬੀਰਤਾ, ਜਿੱਥੇ ਅਬਦਾਲੀਆਂ ਦੇ ਉਹਨਾਂ ਨੇ ਦੰਦ ਖੱਟੇ ਕੀਤੇ, ਉੱਥੇ ਹੀ ਸਿੱਖ ਰਾਜ ਦੇ ਬਣਨ ਵਿੱਚ ਉਹਨਾਂ ਨੇ ਬਹੁਤ ਵੱਡੀ ਭੂਮਿਕਾ ਨਿਭਾਈ। ਅੱਜ ਅਸੀਂ ਜਿੱਥੇ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਸ਼ਰਧਾ ਦੇ ਸੁਮਨ ਅਰਪਣ ਕਰਦੇ ਹਾਂ, ਉਹਨਾਂ ਦਾ ਪਵਿੱਤਰ ਪ੍ਰਕਾਸ਼ ਉਤਸਵ ਮਨਾ ਰਹੇ ਹਾਂ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ, ਉੱਥੇ ਹੀ ਮਹਾਨ ਸੂਰਬੀਰ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦੀ ਯਾਦ ਵੀ ਆਪਣੇ ਦਿਲ ਦੇ ਵਿੱਚ ਤਾਜ਼ਾ ਕਰਦੇ ਹਾਂ। ਆਉਣ ਵਾਲੀਆਂ ਪੀੜ੍ਹੀਆਂ ਇਹਨਾਂ ਸਾਰਿਆਂ ਦਿਵਸਾਂ ਨੂੰ ਬੜੇ ਸ਼ਰਧਾ, ਪਿਆਰ, ਉਤਸ਼ਾਹ ਨਾਲ ਮਨਾਉਂਦੀਆਂ ਰਹਿਣ, ਇਹੋ ਹੀ ਸਾਡੀ ਸਾਰਿਆਂ ਦੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਜਨਮ ਦਿਹਾੜਾ ਆਪਾਂ ਮਨਾ ਰਹੇ ਹਾਂ ਸੂਬੇ ਗੁਰਦੁਆਰੇ ਵਿੱਚ, ਇਹ ਕਿੰਨੇ ਸਾਲਾਂ ਤੋਂ ਮਨਾਉਂਦੇ ਆ ਰਹੇ ਹਾਂ?
ਇਹ ਅਸੀਂ ਹਮੇਸ਼ਾ ਲਗਾਤਾਰ ਤੋਂ ਮਨਾ ਰਹੇ ਹਾਂ। ਪਿਛਲੇ ਤਕਰੀਬਨ 5 ਸਾਲ ਤੋਂ ਮੈਂ ਇੱਥੇ ਸੈਕਟਰੀ ਦੀ ਸੇਵਾ ਕਰਦਾ ਹਾਂ, ਲੇਕਿਨ ਇਸ ਤੋਂ ਪਹਿਲਾਂ ਵੀ ਸਾਡੀਆਂ ਪ੍ਰਬੰਧਕ ਕਮੇਟੀਆਂ ਇਹ ਦਿਹਾੜੇ ਮਨਾਉਂਦੀਆਂ ਸਨ। ਅਸੀਂ ਇਸ ਨੂੰ ਹੋਰ ਜ਼ਿਆਦਾ ਉਤਸ਼ਾਹ ਦੇ ਨਾਲ ਮਨਾਈਏ, ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਨੂੰ ਉਸ ਇਤਿਹਾਸ ਬਾਰੇ ਜਾਣਕਾਰੀ ਦਈਏ, ਸਾਡਾ ਇਹੋ ਹੀ ਉਪਰਾਲਾ ਹੈ।
ਜੇ ਸੰਗਤਾਂ ਦੀ ਗੱਲ ਕਰੀਏ ਤਾਂ ਸੰਗਤਾਂ ਵਾਸਤੇ ਕੀ ਕੀ ਪ੍ਰਬੰਧ?
ਸੰਗਤਾਂ ਵਾਸਤੇ ਸਵੇਰੇ ਚਾਹ ਦੇ ਲੰਗਰ ਸੀ, ਹੁਣ ਉਪਰੰਤ ਗੁਰੂ ਕੇ ਲੰਗਰ ਬੜੇ ਅਤੁੱਟ ਵਰਤਣਗੇ। ਇਹ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਸਾਰੇ ਉਪਰਾਲੇ ਕੀਤੇ ਜਾਂਦੇ।
ਨੌਜਵਾਨ ਬੱਚਿਆਂ ਨੂੰ ਕੀ ਸੰਦੇਸ਼?
ਨੌਜਵਾਨ ਬੱਚਿਆਂ ਨੂੰ ਸਾਡਾ ਇਹ ਸੰਦੇਸ਼ ਹੈ ਕਿ ਜਿੱਥੇ ਆਪਣੇ ਵਿਰਸੇ ਨੂੰ ਸਾਂਭ ਕੇ ਰੱਖੋ, ਉੱਥੇ ਉਹਨਾਂ ਨੂੰ ਯਾਦ ਵੀ ਕਰੋ, ਗੁਰਸਿੱਖੀ ਨਾਲ ਜੁੜੋ ਅਤੇ ਪੰਜਾਬ ਅਤੇ ਸਿੱਖ ਧਰਮ ਦੇ ਚੜ੍ਹਦੀ ਕਲਾ ਹੋਵੇ, ਸਿੱਖੀ ਦੇ ਬੋਲ ਬਾਲੇ ਹੋਣ, ਸਾਡਾ ਇਹੋ ਹੀ ਹਮੇਸ਼ਾ।
ਸਾਡੇ ਚੈਨਲ ਰਾਹੀਂ ਤੁਹਾਨੂੰ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਸੰਗਤਾਂ ਵੇਖ ਰਹੀਆਂ, ਕੀ ਕਹਿਣਾ ਚਾਹੋਗੇ?
ਮੈਂ ਸਾਰੀਆਂ ਸੰਗਤਾਂ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਤੁਹਾਡੇ ਚੈਨਲ ਰਾਹੀਂ ਜਿੱਥੇ ਮੁਬਾਰਕਬਾਦ ਦਿੰਦਾ ਹਾਂ, ਉੱਥੇ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਗੁਰਸਿੱਖੀ ਦਾ ਪ੍ਰਚਾਰ ਜ਼ਿਆਦਾ ਤੋਂ ਜ਼ਿਆਦਾ ਹੋਣਾ ਚਾਹੀਦਾ। ਸਿੱਖ ਇਤਿਹਾਸ ਬਾਰੇ, ਗੁਰੂ ਸਾਹਿਬਾਨ ਬਾਰੇ ਤੇ ਮਹਾਨ ਯੋਧਿਆਂ ਬਾਰੇ ਜਾਣਕਾਰੀ ਅਸੀਂ ਆਪਣੇ ਬੱਚੇ ਬੱਚੇ ਤੱਕ ਪਹੁੰਚਾਈਏ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਰਾਮਗੜ੍ਹੀਆ ਸਭਾ kapurthala ਰੋਡ ਵਿਖੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਸਾਰੀਆਂ ਸੰਗਤਾਂ ਨੂੰ ਔਰ ਸਾਰੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦੀਆਂ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।